ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਹੁਣ ਗੱਲ ਕਰਦੇ ਹਾਂ ਹਲਕਾ ਫਿਲੌਰ ਦੇ ਪਿੰਡ ਦੁਸਾਂਝ ਕਲਾਂ ਦੀ, ਜਿੱਥੇ ਦੇ ਪਿੰਡ ਵਾਸੀਆਂ ਨੇ ਪਿੰਡ ਦੀ ਮੌਜੂਦਾ ਪੰਚਾਇਤ ਅਤੇ ਸਾਬਕਾ ਪੰਚਾਇਤ ਤੇ ਦੋਸ਼ ਲਗਾਏ ਹਨ ਕਿ ਪਿਛਲੇ ਦੋ ਸਮੇਂ ਦੀਆਂ ਸਰਕਾਰਾਂ ਵੱਲੋਂ ਦੋ ਵਾਰ ਗ੍ਰਾਂਟਾਂ ਤਾਂ ਦਿੱਤੀਆਂ ਗਈਆਂ ਹਨ, ਪਰ ਅਜੇ ਤੱਕ ਉਹਨਾਂ ਦੇ ਘਰਾਂ ਵੱਲ ਨੂੰ ਜਾਣ ਵਾਲਾ ਰਸਤਾ ਅਜੇ ਤੱਕ ਨਹੀਂ ਬਣ ਸਕਿਆ। ਬੀਡੀਪੀਓ ਫਿਲੌਰ ਵੱਲੋਂ ਮਾਮਲੇ ਦੀ ਜਾਂਚ ਦੀ ਗੱਲ ਕਹੀ ਜਾ ਰਹੀ ਹੈ। ਉਧਰ ਹੈਰਾਨੀ ਦੀ ਗੱਲ ਹੈ ਕਿ ਕਈ ਸਰਪੰਚਾਂ ਦੇ ਕੋਲ ਪੰਚਾਇਤੀ ਕੰਮਾਂ ਦੇ ਰਿਕਾਰਡ ਹੀ ਨਹੀਂ ਹਨ ਅਤੇ ਰਿਕਾਰਡ ਸਕੱਤਰਾਂ ਦੇ ਕੋਲ ਹਨ। ਕੀ ਹੈ ਸਾਰਾ ਮਾਮਲਾ, ਦੇਖੋ ਇਹ ਰਿਪੋਰਟ।
ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਬਾਵਾ ਸਿੰਘ, ਸੁਖਵਿੰਦਰ ਸਿੰਘ ਅਤੇ ਤਲਵਿੰਦਰ ਸਿੰਘ ਨੇ ਦੱਸਿਆ ਕਿ ਕਰੀਬ ਛੇ ਸਾਲ ਪਹਿਲਾਂ ਅਕਾਲੀ ਭਾਜਪਾ ਦੀ ਸਰਕਾਰ ਵੇਲੇ ਦੇ ਸੰਸਦੀ ਸਕੱਤਰ ਸਰਵਨ ਸਿੰਘ ਫਿਲੌਰ ਨੇ ਦੁਸਾਂਝ ਕਲਾਂ ਫਗਵਾੜਾ ਰੋਡ ਤੇ ਉਹਨਾਂ ਦੇ ਖੂਹ ਨੂੰ ਜਾਣ ਵਾਲੇ ਰਸਤੇ ਵਾਸਤੇ ਸੋਲਾਂ ਸਤੰਬਰ ਦੋ ਹਜ਼ਾਰ ਗਿਆਰਾਂ ਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਗ੍ਰਾਂਟ ਦਿੱਤੀ ਸੀ, ਪਰ ਰਸਤਾ ਨਾ ਬਣਨ ਕਰਕੇ ਇਸੇ ਰਸਤੇ ਲਈ ਵਿਧਾਨ ਸਭਾ ਹਲਕਾ ਫਿਲੌਰ ਤੋਂ ਅਕਾਲੀ ਦਲ ਦੇ ਉਸ ਸਮੇਂ ਦੇ ਹਲਕਾ ਇੰਚਾਰਜ ਬਲਦੇਵ ਸਿੰਘ ਖਹਿਰਾ ਨੇ ਦੋ ਹਜ਼ਾਰ ਸੋਲਾਂ ਵਿੱਚ ਇੱਕ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ।
ਪਹਿਲਾਂ ਆਇਆ ਸੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਠੀਕ ਆ। ਉਹ ਸਾਨੂੰ ਚੈੱਕ ਸਰਪੰਚ ਦੇ ਅਕਾਊਂਟ 'ਚ ਜਮ੍ਹਾਂ ਕਰਾਤੇ। ਮੁੜ ਕੇ ਅਕਾਊਂਟ 'ਚ ਹੋ ਕੇ ਉਹਦੇ ਵਿੱਚੋਂ ਪੰਜਾਹ ਹਜ਼ਾਰ ਦੀ ਇੱਟ ਆ ਗਈ ਆ। ਆ ਕੇ ਮੁੜ ਕੇ ਕੋਈ ਨਹੀਂ ਇੱਥੇ ਵੜਿਆ, ਨਾ ਦੇਖਿਆ ਆ ਕੇ ਵੀ ਬਣ ਗਿਆ ਜਾਂ ਨਹੀਂ ਬਣ ਗਿਆ। ਨਾ ਸਰਪੰਚ ਆਇਆ, ਨਾ ਸੈਕਟਰੀ ਆਇਆ। ਪਹਿਲਾਂ ਉਹਦਾ ਅਸੀਂ ਤਾਂ ਮੂੰਹ ਵੀ ਨਹੀਂ ਦੇਖਿਆ ਸੈਕਟਰੀ ਦਾ ਪਹਿਲਾਂ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ। ਤੇ ਉਹ ਪੈਸੇ ਪਤਾ ਨਹੀਂ ਕਿੱਥੇ ਗਏ, ਕਿੱਥੇ ਨਹੀਂ ਗਏ। ਦੂਜੀ ਵਾਰ ਸਾਨੂੰ ਫੇਰ ਲੱਖ ਰੁਪਏ ਦਾ ਬਲਦੇਵ ਸਿੰਘ ਖਹਿਰਾ ਨੇ ਚੈੱਕ ਦੇ ਦਿੱਤਾ, ਲੱਖ ਰੁਪਏ ਦਾ, ਇੱਕ ਲੱਖ ਰੁਪਏ ਦਾ ਚੈੱਕ ਮਿਲਿਆ। ਉਹਦੇ ਵਿੱਚੋਂ ਕੋਈ ਸਾਡੇ ਇੱਟ ਨਵੀਂ ਨਹੀਂ ਆਈ ਇੱਥੇ ਰਸਤੇ ਵਾਸਤੇ। ਤੇ ਮਿੱਟੀ ਬਲਵੀਰ ਸਿੰਘ ਸਰਪੰਚ ਨੇ ਕਦੇ ਕਹਿ ਦੇਵੇ ਮਿੱਟੀ ਮੋਹਰਲੇ ਪਾਸਿਓਂ ਪਵਾ ਦਿਓ, ਕਦੇ ਕਹਿ ਦੇਵੇ ਸੜਕ ਵੱਲੋਂ ਪਵਾ ਦਿਓ, ਕਦੇ ਕਹਿ ਦਿਓ ਵਿਚਾਲਿਓਂ ਪਾ ਦਿਓ। ਅਸੀਂ ਦੋ ਟਰੈਲੀਆਂ ਲਿਆ ਕੇ, ਬਰਸਾਤ ਮੀਂਹ ਜਿਹਾ ਪੈ ਗਿਆ ਤਾਂ ਲਿਆ ਕੇ ਅਸੀਂ ਪਾਈ ਪੂਈ, ਤਾਂ ਫੇਰ ਮੁੜ ਕੇ ਕਹਿੰਦਾ ਇਹ ਰਾਹ ਪਹਿਲਾਂ ਬਣ ਚੁੱਕਾ ਆ, ਇਹ ਨਹੀਂ ਉੱਪਰ ਦੀ ਬਣਾਇਆ ਜਾਣਾ, ਮੇਰੇ ਤੋਂ ਪੱਟਿਆ ਨਹੀਂ ਜਾਣਾ। ਠੀਕ ਹੈ, ਮੈਂ ਪੱਟ ਕੇ ਕਿੱਦਾਂ ਇਹ ਬਣਾ ਦਿਆਂ? ਰਾਹ ਪਹਿਲਾਂ ਤੋਂ ਇਹ ਹਲੇ ਕੱਚੇ 'ਚ ਕੱਚਾ ਹੀ ਆ। ਤੇ ਫੇਰ ਅਸੀਂ ਉਹ ਮਿੱਟੀ ਕਰਾਹ ਲਾ ਕੇ ਟਰੈਕਟਰਾਂ ਨਾਲ ਇਕੱਠੀ ਕਰ ਦਿੱਤੀ, ਉਧਰ ਵੀ ਗਰੇ ਲਾਤੇ, ਉਹ ਵੀ ਢੇਰੀ ਲਾਤੀ ਤੇ ਰਾਹ ਫੇਰ ਉੱਦੇ ਰਹਿ ਗਿਆ। ਤੇ ਮੁੜ ਕੇ ਇੱਥੇ ਫੇਰ ਨਾ ਬਲਵੀਰ ਸਿੰਘ ਸਰਪੰਚ, ਨਾ ਕੋਈ ਸੈਕਟਰੀ, ਮੁੜ ਕੇ ਨਾ ਬੀਡੀਓ, ਕੋਈ ਨਹੀਂ ਆਇਆ। ਹੁਣ ਇਹ ਸਾਡਾ ਰਾਹ ਕਿਸੇ ਤਰ੍ਹਾਂ ਬਣਨਾ ਚਾਹੀਦਾ। ਇੱਕ ਲੱਖ ਪੱਚੀ ਹਜ਼ਾਰ ਦਾ ਵੀ ਸਾਰਾ ਉਹਦਾ ਜਿੰਨਾ ਹੈ, ਤੇ ਪਹਿਲਾਂ ਪੁਰਾਣੀ ਆਈ ਆ ਪਹਿਲੇ ਦਸ ਸਾਲ ਦੀ, ਉਹ ਵੀ ਵਿੱਚ ਲੱਗੇ, ਜਿਹੜਾ ਹੁਣ ਲੱਖ ਰੁਪਈਆ ਮਿਲਿਆ ਉਹ ਵੀ ਲੱਗਣਾ ਚਾਹੀਦਾ। ਰਸਤਾ ਕੱਚੇ ਦਾ ਕੱਚਾ ਆ।
ਭਾਜੀ, ਅਹ ਸਰਪੰਚ ਬਲਵੀਰ ਸਿੰਘ ਨੇ ਸਾਡੇ ਕੋਲ ਦੋ ਤਿੰਨ ਵਾਰੀ ਮਿੱਟੀ ਪਵਾ ਲਈ ਆ ਤੇ ਕੱਲ੍ਹ ਨੂੰ ਮਿਸਤਰੀ ਲੱਗ ਜਾਣੇ ਆ, ਪਰਸੋਂ ਨੂੰ ਆ ਜਾਣੇ ਆ, ਮੈਂ ਲੇਬਰ ਭੇਜ ਦੇਣੀ ਆ ਤੇ ਤੁਸੀਂ ਮਿੱਟੀ ਪਵਾ ਲਓ। ਅਸੀਂ ਕਿਹਾ ਚਲੋ ਸਵੇਰ ਨੂੰ ਆਉਣੇ ਹੋਗੇ ਮਿਸਤਰੀ। ਅਸੀਂ ਕਾਹਲੀ ਕਾਹਲੀ ਮਿੱਟੀ ਕੰਮ ਛੱਡ ਕੇ ਮਿੱਟੀ ਲਿਆਂਦੀ। ਮੁੜ ਕੇ ਨਾ ਦੂਏ ਦਿਨ ਮਿਸਤਰੀ ਪੁੱਛ ਲੈ, ਕੱਲ੍ਹ ਨੂੰ ਆ ਜਾਣੇ, ਉਹ ਲੱਗੇ ਨਹੀਂ, ਕੱਲ੍ਹ ਨੂੰ ਆ ਜਾਣੇ ਆ, ਇਦਾਂ ਕਰਦਾ ਰਿਹਾ ਆ। ਫੇਰ ਮੁੜ ਕੇ ਦੂਏ ਤੀਏ ਦਿਨ ਕਹਿੰਦਾ ਇਕੱਠੀ ਕਰ ਲਓ ਜੀ। ਮੁੜ ਕੇ ਫੇਰ ਇਕੱਠੀ ਕੀਤੀ ਅਸੀਂ।
ਟਰੈਕਟਰ ਨਾਲ।
ਇਸ ਸੰਬੰਧੀ ਜਦੋਂ ਸਾਬਕਾ ਸਰਪੰਚ ਮਹਿੰਗਾ ਰਾਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਗ੍ਰਾਂਟ ਦਾ ਚੈੱਕ ਮਿਲਦੇ ਸਾਰ ਹੀ ਉਹਨਾਂ ਨੇ ਇਸ ਨੂੰ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤਾ ਸੀ, ਪਰ ਉਸ ਦਾ ਸਾਰਾ ਰਿਕਾਰਡ, ਜਿਸ ਵਿੱਚ ਕਾਰਵਾਈ ਰਜਿਸਟਰ, ਬੈਂਕ ਦੀਆਂ ਕਾਪੀਆਂ, ਕੈਸ਼ ਬੁੱਕ, ਚੈੱਕ ਬੁੱਕ ਤੋਂ ਇਲਾਵਾ ਹੋਰ ਰਿਕਾਰਡ ਉਸ ਵੇਲੇ ਦੇ ਸਰਪੰਚ ਸਕੱਤਰ ਮਲਕੀਤ ਸਿੰਘ ਕੋਲ ਹੀ ਹੁੰਦਾ ਸੀ ਅਤੇ ਸਰਪੰਚ ਕੋਲੋਂ ਤਾਂ ਸਿਰਫ ਦਸਤਖਤ ਹੀ ਕਰਵਾਏ ਜਾਂਦੇ ਸਨ।
ਉਹ ਚੈੱਕ ਦਾ ਮੈਂ ਜਮ੍ਹਾਂ ਕਰਾਤਾ ਸੀ ਓਰੀਐਂਟ ਦਾ, ਤੇ ਬਾਕੀ ਪੈਸੇ ਉਹ ਹੀ ਮਤਲਬ ਕਿਸੇ ਪਾਸੇ ਚੈੱਕ ਕਢਾ ਕੇ ਲੈ ਗਿਆ ਉਹ, ਹੇਰਾ ਫੇਰੀ ਨਾਲ ਕਢਾ ਕੇ ਲੈ ਗਿਆ, ਪਤਾ ਨਹੀਂ
ਉਹ ਪੈਸੇ ਉਹ ਫਿਰ ਪੈਸੇ ਕਿਵੇਂ ਕਿ- ਕਿੱਥੇ ਖਰਚੇ ਗਏ ਨੇ ਅੱਜ ਤੱਕ?
ਪਤਾ ਨਹੀਂ, ਇਹਦੇ ਬਾਰੇ ਨਹੀਂ ਪਤਾ ਕਿੱਦਾਂ ਕੀਤੀ ਕਿੱਦਾਂ ਨਹੀਂ। ਉਹ ਮਲਕੀਤ ਨੂੰ ਪਤਾ ਵੀ ਕਿੱਥੇ ਲੈ ਗਿਆ ਉਹ, ਕਿੱਥੇ ਨਹੀਂ ਲੈ ਗਿਆ, ਮੈਨੂੰ ਨਹੀਂ ਇਹਦੇ ਬਾਰੇ ਪਤਾ।
ਮਲਕੀਤ ਕੌਣ ਹੈ?
ਮਲਕੀਤ ਸੈਕਟਰੀ ਸੀ ਉਸ ਟਾਈਮ।
ਤੇ ਉਹ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਇਹ ਕਾਗਜ਼ ਬੋਲਦੇ ਨੇ ਕਿ ਰਸਤਾ ਬਣਿਆ ਹੋਇਆ, ਤੁਹਾਡੇ ਸਾਈਨ ਹੋਏ ਨੇ ਸਾਰੇ ਬਿੱਲਾਂ ਦੇ ਉੱਤੇ, ਸਾਰੇ ਚੈੱਕਾਂ ਦੇ ਉੱਤੇ, ਤੇ ਉਹ ਸੈਕਟਰੀ ਦੇ ਦੋਸ਼ ਤੁਸੀਂ ਕਿਵੇਂ ਲਾ ਰਹੇ ਹੋ?
ਨਹੀਂ ਨਹੀਂ, ਇਹਦੇ ਬਾਰੇ ਨਹੀਂ ਪਤਾ ਕਿੱਦਾਂ ਲੈ ਗਿਆ, ਕਿੱਦਾਂ ਕਰ ਗਿਆ, ਕੀ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਇਹਦੇ ਬਾਰੇ ਹੀ ਨਹੀਂ ਪਤਾ ਹੈ। ਜਾਂ ਪੈਸੇ ਹੀ ਉਹ ਲੈ ਗਿਆ ਫਿਰ ਕੀ ਕਹਿ ਸਕਦੇ।
ਕਿਵੇਂ ਲੈ ਜਾਏਗਾ? ਤੁਹਾਡੇ ਖਾਤੇ ਤੇ ਜਮ੍ਹਾਂ ਪੈਸੇ ਆ, ਉਹ ਕਿਵੇਂ ਲੈ ਜਾਏਗਾ? ਤੁਸੀਂ ਉਹਨੂੰ ਚੈੱਕ ਦਿੱਤਾ ਸੀ?
ਪਤਾ ਨਹੀਂ, ਪਤਾ ਨਹੀਂ ਕਿੱਦਾਂ ਲੈ ਗਿਆ, ਲੈ ਗਿਆ ਜੀ। ਇੱਥੋਂ ਨਹੀਂ ਕਢਾ ਕੇ ਲੈ ਗਿਆ, ਹੋਰ ਕਿਸੇ ਬੈਂਕੋਂ ਲੈ ਗਿਆ।
ਜੇ ਤੁਸੀਂ ਚੈੱਕ ਤੇ ਸਾਈਨ ਕੀਤੇ ਹੋਗੇ ਤਦ ਹੀ ਕਢਾਏਗਾ।
ਚੈੱਕ ਤੇ ਮੇਰੇ ਸਾਈਨ ਹੈ ਨਹੀਂਗੇ ਚੈੱਕ ਤੇ। ਨਹੀਂ ਨਹੀਂ, ਸਾਈਨ ਪਤਾ ਨਹੀਂ ਕਢਾ ਕੇ ਲੈ ਗਿਆ ਕਿਸੇ ਪਾਸਿਓਂ, ਹੋਰ ਬੈਂਕ ਤੋਂ ਲੈ ਗਿਆ ਉਹ, ਪਤਾ ਨਹੀਂ ਕਿਹੜੇ ਹਿਸਾਬ ਨਾਲ ਲੈ ਗਿਆ।
ਜਦੋਂ ਮੌਜੂਦਾ ਸਰਪੰਚ ਬਲਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਸਾਨੂੰ ਇੱਕ ਲੱਖ ਦੀ ਗ੍ਰਾਂਟ ਮਿਲੀ ਸੀ ਬਾਬਾ ਸਿੰਘ ਡੇਰੇ ਵਾਲੀ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਲਾਉਣੀ ਹੈਗੀ ਆ, ਵੀ ਇਹਦਾ ਦੱਸੋ। ਅਸੀਂ ਮਿੱਟੀ ਵੀ ਉਹਨਾਂ ਨੂੰ ਕਹਿ ਕੇ ਪਵਾਤੀ ਆ। ਜਦੋਂ ਮੇਰਾ ਬਣਾਉਣ ਦਾ ਟਾਈਮ ਆਇਆ ਤੇ ਉਦੋਂ ਸਾਨੂੰ ਬੀਡੀਓ ਸਾਹਿਬ, ਸੈਕਟਰੀ ਸਾਹਿਬ, ਇਹਨਾਂ ਨੇ ਸਾਨੂੰ ਰੋਕ ਦਿੱਤਾ ਕਿ ਇਹ ਪਹਿਲਾਂ ਕਾਗਜ਼ਾਂ ਦੇ ਵਿੱਚ ਰਸਤਾ ਬਣਿਆ ਹੋਇਆ ਆ। ਪਹਿਲੀ ਗ੍ਰਾਂਟ ਬਾਰੇ ਆਪਾਂ ਨੂੰ ਕੋਈ ਨਹੀਂ ਪਤਾ ਹੈਗਾ। ਇਹ ਬਲਦੀਪ ਸਿੰਘ ਖਹਿਰਾ ਨੇ ਸਾਨੂੰ ਇੱਕ ਲੱਖ ਦੀ ਗ੍ਰਾਂਟ ਦਿੱਤੀ ਸੀਗੀ, ਉਹ ਬੈਂਕ ਦੇ ਵਿੱਚ ਜਮ੍ਹਾਂ ਪਈ ਆ। ਅਸੀਂ ਉਹਦੇ ਵਿੱਚ ਇੱਕ ਦਸੀ ਵੀ ਖਰਚੀ ਨਹੀਂ ਹੈਗੀ। ਬਾਕੀ ਹੁਣ ਜਿਹੜਾ ਹੈਗਾ ਰਸਤਾ ਬਣਨ ਵਾਲਾ, ਉਹ ਬਾਕੀ ਅਫਸਰਾਂ ਨੂੰ ਪਤਾ ਹੋਊਗਾ ਵੀ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ ਹੈਗੀ। ਪੈਸੇ ਜ਼ਰੂਰ ਬੈਂਕ ਵਿੱਚ ਪਏ ਆ। ਜਿਹੜਾ ਕਾਗਜ਼ਾਂ ਦੇ ਵਿੱਚ ਰਸਤਾ ਬਣਿਆ ਹੋਇਆ ਉਹ ਬਣਿਆ ਨਹੀਂ ਹੈਗਾ। ਇੱਟ ਉੱਥੇ ਪਈ ਆ ਥੋੜੀ ਜਿਹੀ, ਦਸ ਹਜ਼ਾਰ ਕਰੇ ਆਪਾਂ ਗਿਆਰਾਂ ਹੋਊਗੀ, ਤੇ ਉਹ ਰਸਤਾ ਕੱਚਾ, ਬਿਲਕੁਲ ਕੱਚਾ। ਅਸੀਂ ਉਹਦੀਆਂ ਫੋਟੋ ਵੀ ਖਿੱਚ ਕੇ ਮੈਂ ਆਪਣੇ ਨਾਲ ਉਹਨਾਂ ਦੇ ਡੇਰੇ ਵਾਲਿਆਂ ਨੂੰ, ਬਾਬਾ ਸਿੰਘ ਦੇ ਨਾਲ ਹੋਰ ਉਹਨਾਂ ਦੇ ਨਿਆਣੇ ਨੇ ਕੇ ਫੋਟੋਆਂ ਖਿਚਵਾ ਕੇ ਰੱਖੀ ਹੈ। ਉਹ ਬਣਿਆ ਨਹੀਂ ਹੈਗਾ। ਉਹ ਗ੍ਰਾਂਟ ਪਹਿਲੇ ਸਰਪੰਚ ਨੂੰ ਮਿਲੀ ਸੀ ਮਹਿੰਗਾ ਰਾਮ ਨੂੰ, ਤੇ ਉਹ ਉਹਦੇ ਕੋਲੇ ਹੀ ਆ, ਉਹਨੂੰ ਨਹੀਂ ਪਤਾ ਲਾਈ ਜਾਂ ਨਹੀਂ। ਉੱਥੇ ਇੱਕ ਇੱਟ ਨਹੀਂ, ਇੱਕ ਲ- ਕੱਚਾ ਪਿਆ।
ਹੈਰਾਨੀ ਵਾਲੀ ਗੱਲ ਹੈ ਕਿ ਅੱਜ ਦੇ ਸਮੇਂ ਵਿੱਚ ਵੀ ਇਲਾਕੇ ਦੇ ਕਈ ਸਰਪੰਚਾਂ ਨੂੰ ਰਿਕਾਰਡ ਪੁੱਛਣ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਚਾਇਤ ਦਾ ਸਾਰਾ ਰਿਕਾਰਡ ਪੰਚਾਇਤ ਸਕੱਤਰ ਕੋਲ ਹੀ ਹੈ।
ਤੁਹਾਡਾ ਪੰਚਾਇਤ ਨਾਲ ਰਿਲੇਟਡ ਜਿਹੜਾ ਸਾਰਾ ਡਾਟਾ ਹੈਗਾ ਆ, ਕਾਰਵਾਈ register, cash book, cheque book, bank ਦੀ ਕਾਪੀ, ਉਹ ਤੁਹਾਡਾ ਰਿਕਾਰਡ ਸਾਰਾ ਇਸ ਲਈ ਕਿੱਥੇ ਹੈ?
ਹਾਂਜੀ ਹਾਂਜੀ ਉਹ ਪਿਆ, ਉਹ ਸੈਕਟਰੀ ਕੋਲ ਹੈ।
ਸੈਕਟਰੀ ਦੇ ਕੋਲ ਹੋਣਾ ਜ਼ਰੂਰੀ ਹੁੰਦਾ ਜਾਂ ਸਰਪੰਚ ਦੇ ਕੋਲ?
ਸਰਪੰਚ ਦੇ ਕੋਲ ਹੋਣਾ ਚਾਹੀਦਾ। ਉਹ ਫਿਰ ਦੂਏ ਦੀਆਂ ਆਹ ਨਹੀਂ ਆਉਣੀਆਂ, ਪੈਨਸ਼ਨਾਂ ਨਹੀਂ ਆਉਣੀਆਂ। ਉਹ ਫਿਰ ਉਹਦੇ ਕੋਲ ਲੈ ਕੇ ਗਿਆ, ਉਹ ਫਿਰ ਕਹਿੰਦੇ ਵੀ ਹਿਸਾਬ ਕਰਕੇ ਵੀ ਤੁਹਾਨੂੰ ਦੇ ਦਿੰਦੇ।
ਹੁਣ ਤੱਕ ਤੁਹਾਨੂੰ ਕਿੰਨੀਆਂ ਗ੍ਰਾਂਟਾਂ ਆ ਚੁੱਕੀਆਂ ਨੇ ਤੇ ਕਿੰਨੀਆਂ ਖਰਚ ਹੋ ਚੁੱਕੀਆਂ ਨੇ ਤੇ ਕਿੰਨੀਆਂ ਬਾਕੀ ਨੇ?
ਉਹ ਸੈਕਟਰੀ ਨੂੰ ਪਤਾ, ਸਾਨੂੰ ਨਹੀਂ ਪਤਾ।
ਤੁਹਾਡੇ ਪਿੰਡ ਦਾ ਹੁਣ ਤੱਕ ਕਿਹੜਾ ਕਿਹੜਾ ਕੰਮ ਚੱਲਦਾ ਤੇ ਕਿਹੜਾ ਚੱਲਣਾ ਤੇ ਕਿਹੜਾ?
ਆ ਆ ਰਹਿੰਦਾ ਗਲੀਆਂ ਦਾ ਰਹਿੰਦਾ, ਨਾਲੀਆਂ ਦਾ, ਗਰਾਊਂਡ ਦਾ ਰਹਿੰਦਾ ਆ, ਤਾਂ ਨਹੀਂ ਉਹ ਘਰਾਂ 'ਚ ਰਹਿੰਦਾ।
ਕਵਰਾਂ ਦੀ ਕਿੰਨੀ ਗ੍ਰਾਂਟ ਸੀ, ਕਿੰਨੀ ਖਰਚ ਹੋ ਗਈ, ਕਿੰਨੀ ਰਹਿੰਦੀ ਹੈ?
ਇਹ ਨਾ ਮੈਨੂੰ ਨਹੀਂ ਪਤਾ, ਉਹ ਸੈਕਟਰੀ ਨੂੰ ਪਤਾ।
ਕਿਹਨੂੰ ਪਤਾ ਜੀ? ਗਲੀਆਂ ਨਾਲੀਆਂ ਦੀ ਕਿੰਨੀ ਗ੍ਰਾਂਟ ਆਈ ਸੀ, ਕਿੰਨੀ ਖਰਚ ਹੋ ਗਈ, ਕਿੰਨੀ ਬਾਕੀ ਹੈ?
ਨੌ ਲੱਖ ਆਇਆ ਸੀ, ਬਾਕੀ ਸਾਨੂੰ ਨਹੀਂ ਪਤਾ ਵੀ ਕਿੰਨੀ ਖਰਚ ਹੋਈ ਹੈ, ਕਿੰਨੀ ਕੁ ਨਹੀਂ ਹੋਈ।
ਕਿਹਨੂੰ ਪਤਾ?
ਸੈਕਟਰੀ ਨੂੰ।
ਜਦੋਂ ਦੇ ਤੁਸੀਂ ਸਰਪੰਚ ਬਣੇ ਆ ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕਿੰਨੀਆਂ ਗ੍ਰਾਂਟਾਂ ਆ ਚੁੱਕੀਆਂ ਨੇ, ਹੁਣ ਤੱਕ ਕਿੰਨੇ ਪੈਸੇ?
ਸਾਨੂੰ ਸਾਰੇ ਆਹ ਹੁਣ ਜਿਹੜੇ ਆ ਸਰਪੰਚ ਦੋ ਬਣੇ ਆ, ਨੌ ਲੱਖ ਰੁਪਈਆ ਆਇਆ ਸੀ, ਉਹਦੇ ਵਿੱਚ ਸੈਕਟਰੀ ਚਲਾਵੇ ਨਾ ਚਲਾਵੇ, ਸਾਡੇ ਕੋਲ ਸਾਈਨ ਕਰਾ ਕੇ ਲੈ ਜਾਂਦੇ ਆ ਪੈਸੇ, ਉਹੀ ਲਾਉਂਦਾ ਆ।
ਤੁਹਾਡੇ ਨੇੜੇ ਪਿੰਡ ਦੁਸਾਂਝ ਕਲਾਂ ਹੈ, ਇੱਕ ਗ੍ਰਾਂਟ ਇੱਕ ਲੱਖ ਪੱਚੀ ਹਜ਼ਾਰ ਦੀ ਉੱਥੋਂ ਦਾ ਸੈਕਟਰੀ ਖਾ ਗਿਆ, ਕਿਉਂਕਿ ਰਿਕਾਰਡ ਸੈਕਟਰੀ ਕੋਲ ਹੁੰਦਾ ਸੀ। ਇਸੇ ਤਰੀਕੇ ਦੇ ਨਾਲ ਤੁਹਾਡਾ ਰਿਕਾਰਡ ਵੀ ਸਾਰਾ ਸੈਕਟਰੀ ਕੋਲ ਹੈ।
ਹਾਂਜੀ,
ਤੇ ਇਹਦਾ ਜ਼ਿੰਮੇਵਾਰ ਕੌਣ ਹੈ?
ਸੈਕਟਰੀ ਹੋਊਗਾ ਫਿਰ, ਸਾਡੇ ਕੋਲ ਤਾਂ ਸਾਈਨ ਕਰਕੇ ਲੈ ਜਾਂਦਾ ਆ, ਕਢਾਉਂਦਾ ਉਹੀ ਆ, ਜੋ ਚੀਜ਼ ਭੇਜਦਾ ਉਹੀ ਭੇਜਦਾ ਸਭ ਕੁਝ।
ਸਰਪੰਚ ਸਾਹਿਬ, ਕਦੀ ਵੀ ਸੈਕਟਰੀ ਦੇ ਕਿਤੇ ਵੀ ਸਾਈਨ ਨਹੀਂ ਹੁੰਦੇ, ਸਰਪੰਚ ਦੇ ਸਾਈਨ ਹੁੰਦੇ ਜਾਂ ਪੰਚਾਂ ਦੇ ਸਾਈਨ ਹੁੰਦੇ ਨੇ। ਜ਼ਿੰਮੇਵਾਰ ਗ੍ਰਾਂਟਾਂ ਦੇ ਸਰਪੰਚ ਜਾਂ ਪੰਚਾਇਤ ਹੈ, ਤੇ ਰਿਕਾਰਡ ਤੁਸੀਂ ਸਾਰਾ ਸੈਕਟਰੀ ਨੂੰ ਫੜਾਇਆ।
ਨਹੀਂ, ਉਹਦੇ ਕੋਲ ਹੀ ਆ ਸਭ ਕੁਝ, ਕਾਪੀ ਵੀ ਉਹਦੇ ਕੋਲ ਹੀ ਆ, ਉਹ ਹੀ ਕਢਾਉਂਦਾ।
ਕਿਉਂ? ਕਿਉਂ? ਬੈਂਕ ਦੀਆਂ ਕਾਪੀਆਂ ਵੀ ਉਹਦੇ ਕੋਲ,
ਹਾਂਜੀ, ਉਹਦੇ ਕੋਲ ਹੀ ਹੈ।
ਚੈੱਕ ਚੈੱਕ ਬੁੱਕ ਵੀ ਉਹਦੇ ਕੋਲ,
ਹਾਂ, ਚੈੱਕ ਬੁੱਕ ਵੀ ਉਹਦੇ ਕੋਲ ਹੀ ਹੈ।
ਮਤੇ ਵਾਲਾ ਰਜਿਸਟਰ ਵੀ ਉਹਦੇ ਕੋਲ।
ਹਾਂਜੀ, ਉਹਦੇ ਕੋਲ ਹੀ ਹੈ।
ਇਸ ਮਾਮਲੇ ਸੰਬੰਧੀ ਜਦੋਂ ਫਿਲੌਰ ਦੇ ਬਲਾਕ ਵਿਕਾਸ ਪੰਚਾਇਤ ਅਫਸਰ ਅਭੇ ਚੰਦਰ ਸ਼ੇਖਰ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਉਹਨਾਂ ਕੋਲ ਸ਼ਿਕਾਇਤ ਆਈ ਹੈ ਅਤੇ ਸੰਬੰਧਿਤ ਸਾਬਕਾ ਸਰਪੰਚ ਤੇ ਪੰਚਾਇਤ ਸਕੱਤਰ ਨੂੰ ਬੁਲਾਇਆ ਗਿਆ ਹੈ। ਇਸ ਮਾਮਲੇ ਦੀ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂ, ਪਿੰਡ ਦੁਸਾਂਝ ਕਲਾਂ ਦੀ ਜਿਹੜੀ ਗ੍ਰਾਂਟ ਪੰਜ ਛੇ ਸਾਲ ਪਹਿਲੇ ਆਏ ਸੀ, ਉਹਦੇ ਧਿਆਨ ਦੇ ਵਿੱਚ ਮੈਨੂੰ ਅਹ, ਲਿਖਤੀ ਕੰਪਲੇਂਟ ਵੀ ਮਿਲੀ ਸੀ ਤੇ ਉੱਦਾਂ ਫੋਨ ਵੀ ਆਏ ਸੀ ਇਹਦੇ ਸੰਬੰਧ ਵਿੱਚ, ਤੇ ਮੈਂ ਉਸ ਦੀ ਇਨਕੁਆਇਰੀ ਕੀਤੀ ਹੈ ਤੇ ਉਹ ਵਾਕਈ ਹੀ ਗ੍ਰਾਂਟ ਪੈਸੇ ਨਿਕਲੇ ਹੋਏ ਆ, ਪਰ ਗ੍ਰਾਂਟ ਨਹੀਂ ਲੱਗੀ। ਉਸ ਦੇ ਸੰਬੰਧ ਵਿੱਚ ਮੈਂ ਸਰਪੰਚ ਔਰ ਸ- ਪੰਚਾਇਤ ਸਕੱਤਰ ਉਸ ਟਾਈਮ ਦਾ ਜਿਹੜੇ ਮਲਕੀਤ ਸਿੰਘ ਸੀ, ਉਹਨਾਂ ਨੂੰ ਤਲਬ ਕੀਤਾ ਹੋਇਆ। ਉਸ ਸੰਬੰਧੀ ਸਾਰੀ ਜਾਣਕਾਰੀ, ਜਿਹੜੀ ਨਵੀਂ ਗ੍ਰਾਂਟ ਹੁਣ ਆਈ ਹੈ, ਉਹਦੇ ਵਿੱਚ ਜਿੰਨਾ ਚਿਰ ਉਹ ਪਹਿਲੀ ਗ੍ਰਾਂਟ ਨਹੀਂ ਲੱਗਦੀ, ਉਹ ਲੱਗ ਵੀ ਨਹੀਂ ਸਕਦੀ ਫਿਲਹਾਲ। ਉਹਨਾਂ ਚਿਰ ਯੂਟਿਲਾਈਜ਼ ਕਰ ਲੈਂਦੇ ਤੇ ਫਿਰ ਪਹਿਲੇ ਦੇ ਬਾਰੇ ਪਤਾ ਕੁਝ ਨਹੀਂ ਲੱਗਣਾ ਸੀ, ਉਹ ਇਹ ਵੀ ਸ਼ੋਅ ਕਰ ਸਕਦੇ ਸੀ। ਇਸ ਕਰਕੇ ਹੁਣ ਜਿਹੜੀ ਨਵੀਂ ਗ੍ਰਾਂਟ ਆਈ, ਉਸ ਤੋਂ ਬਾਅਦ ਹੀ ਪੁਰਾਣੀ ਦਾ ਸਾਰਾ ਕਰਕੇ ਹਿਸਾਬ ਤੇ ਫਿਰ ਹੀ ਉਹ ਨਵੀਂ ਲਗਵਾਵਾਂਗੇ। ਤੇ ਵੈਸੇ ਵੀ ਸਰਕਾਰ ਦੀਆਂ ਹਦਾਇਤਾਂ, ਜਿਹੜਾ ਕੰਮ ਨਹੀਂ ਸ਼ੁਰੂ ਹੋਇਆ ਉਹ ਹਲੇ ਅਹ, ਅਗਲੇ ਹੁਕਮਾਂ ਤੱਕ ਸ਼ੁਰੂ ਨਹੀਂ ਕਰਨਾ। ਉਹ ਹਲੇ ਗ੍ਰਾਂਟ ਨਵੀਂ ਜਿਹੜੀ ਗ੍ਰਾਂਟ ਪਈ ਹੋਈ ਹੈ, ਪਹਿਲੇ ਅਸੀਂ ਪੁਰਾਣੀ ਦੇ ਜਿਹੜਾ ਹਿਸਾਬ ਲੈ ਕੇ ਤੇ ਕੰਮ ਸ਼ੁਰੂ ਕਰਵਾਵਾਂਗੇ।
ਥੜੇ ਲਈ ਦੁਸਾਂਝ ਕਲਾਂ ਤੋਂ ਨਿਰਮਲ ਗੁੜਾ ਦੀ ਰਿਪੋਰਟ।